ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਰੇ ਹੀ ਛੋਟੇ ਵੱਡੇ ਵੀਰਾਂ ਅੱਗੇ ਬੇਨਤੀ ਕਰਦਾ, ਜਿਹੜੇ ਸ਼ੌਂਕ ਰੱਖਦੇ ਹਨ, ਸ਼ੌਂਕ ਚਾਹੇ ਬਲਦਾਂ ਦਾ ਹੋਵੇ ਜਾਂ ਕਬੂਤਰਾਂ ਦਾ ਹੋਵੇ ਜਾਂ ਕੁੱਤਿਆਂ ਦਾ, ਘੋੜਿਆਂ ਦਾ ਜਾਂ ਕੁੱਕੜਾਂ ਦਾ, ਕੋਈ ਵੀ ਸ਼ੌਂਕ ਹੋਵੇ, ਸਾਰੇ ਹੀ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਇਕੱਠ ਆਪਾਂ ਉਨੱਤੀ ਤਰੀਕ ਨੂੰ ਪਿੰਡ ਹਸਨਪੁਰ ਦੀ ਧਰਤੀ ਤੇ ਰੱਖਿਆ ਹੈ ਕਬੂਤਰਬਾਜ਼ੀ ਦੇ ਰਿਲੇਟਡ, ਉੱਥੇ ਸਾਰੇ ਹੀ ਮੇਰੇ ਵੀਰ ਸਾਰੇ ਹੀ ਮੇਰੇ ਵੀਰ ਹੁੰਮ ਹੁਮਾ ਕੇ ਪਹੁੰਚੋ। ਇਹ ਇਕੱਠ ਕਿਸੇ ਇਕੱਲੇ ਬੰਦੇ ਦਾ ਨਹੀਂ ਜਾਂ ਇਕੱਲੇ ਪੰਜਾਬ ਸਟੇਟ ਦਾ ਨਹੀਂ, ਹੋਰਾਂ ਸਟੇਟਾਂ ਦਾ ਵੀ ਇਹ ਇਕੱਠ ਹੈ। ਸਾਰਿਆਂ ਦਾ ਫਰਜ਼ ਬਣਦਾ ਆਪਾਂ ਵੱਧ ਚੜ੍ਹ ਕੇ ਇਸ ਇਕੱਠ ਦੇ ਵਿੱਚ ਹਿੱਸਾ ਲਈਏ ਅਤੇ ਇਸ ਇਕੱਠ ਨੂੰ ਫਤਿਹ ਕਰੀਏ। ਮੇਰੀ ਤੁਹਾਡੇ ਅੱਗੇ ਫਿਰ ਤੋਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਰੇ ਵੀਰ ਹੁੰਮ ਹੁਮਾ ਕੇ ਹਸਨਪੁਰ ਦੀ ਧਰਤੀ ਤੇ ਸਵੇਰੇ ਦਸ ਵਜੇ ਦਾ ਟਾਈਮ ਆ, ਜਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।